ਬਹੁਤ ਪਾਣੀ ਡਾਊਨ ਆ, ਪਰ ਮਾੜਾ ਚੀਜ਼ ਆ ਆ ਜਿਹੜੀ ਢਾਹ ਲੱਗਦੀ ਆ। ਪਾਣੀ ਦਾ ਬਹਾਵ ਤੇਜ਼ ਆ, ਜਿਹੜੀ ਢਾਹ ਲੱਗਦੀ ਆ, ਇਹ ਖੋਰ ਦਾ ਜਿਹੜਾ ਜੇ ਇਹ ਐ ਸਿੱਧਾ ਹੋ ਗਿਆ ਬਾਈ ਬੰਨ ਨੂੰ, ਅੱਗੇ ਇਹਦੇ ਅੱਗੇ ਕੁਝ ਨਹੀਂ ਰੁਕਣਾ। ਤਾਂ ਸੁੱਖਾ ਮੰਗਦੇ ਆ ਸਸਰਾਲੀ ਵੀ ਬਚੇ, ਜੇ ਸਸਰਾਲੀ ਵੀ ਖੁਦਾ ਨਾ ਖਾਸਤਾ ਕੋਈ ਗੱਲ ਹੁੰਦੀ ਆ ਤੇ ਉਹ ਵੀ ਸਾਨੂੰ ਨੁਕਸਾਨ ਕਰੂਗਾ।
ਇਹ ਤਾਂ ਹੋ ਚੁੱਕਿਆ।
ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਤੁਸੀਂ ਥੋੜਾ ਜਿਹਾ ਹਾਈ ਅਲਰਟ ਹੋਵੋ। ਜਦੋਂ ਦੇਖੋ ਜੀ ਇਹ ਜ਼ਿਆਦਾ ਬੰਨ ਦੇ ਕੋਲ ਚਲੇਗਾ, ਇਹਦਾ ਕੋਈ ਹੱਲ ਨਹੀਂ।
ਕਾਸਾਬਾਦ ਦੇਖੋ ਜੀ, ਉੱਥੇ ਸਸਰਾਲੀ ਕੀ ਤੀਹ ਲੱਖ ਰੁਪਏ, ਇੱਥੇ ਪੰਜ ਕਰੋੜ ਰੁਪਏ ਦਾ ਕਿੱਲਾ ਜੀ।
ਉੱਥੇ ਤਾਂ ਜੋ ਹੋਣਾ ਸੀ ਜੋ ਹੋਣਾ ਸੀ ਹੋ ਚੁੱਕਿਆ। ਹੂੰ।
ਬਾਈ ਜੀ ਸਸਰਾਲੀ ਦਾ ਜਿਹੜਾ ਕੰਮ, ਚਲੋ ਅਸੀਂ ਨਹੀਂ ਕਹਿੰਦੇ, ਅਸੀਂ ਤਾਂ ਸੁੱਖਾ ਮੰਗਦੇ ਆ ਸਸਰਾਲੀ ਵੀ ਬਚੇ, ਜੇ ਸਸਰਾਲੀ ਵੀ ਖੁਦਾ ਨਾ ਖਾਸਤਾ ਕੋਈ ਗੱਲ ਹੁੰਦੀ ਆ ਤੇ ਉਹ ਵੀ ਸਾਨੂੰ ਨੁਕਸਾਨ ਕਰੂਗਾ।
ਇੰਡਸਟਰੀ ਸਾਰੀ ਨਾਲ ਆ ਜੀ। ਜੋ ਹੋਣਾ ਸੀ ਉਹ ਤਾਂ ਹੋ ਚੁੱਕਿਆ।
ਬਿਲਕੁਲ, ਪਾਣੀ ਦਾ
ਬਿਲਕੁਲ।
ਇਹ ਨਹੀਂ ਅਸੀਂ ਕਹਿੰਦੇ ਵੀ ਸਾਡੇ ਬੰਨ ਲੱਗਿਆ ਅੱਗੇ ਸਾਡੇ ਪਾਣੀ ਨਹੀਂ ਆਊਗਾ, ਉਹਦੀ ਵੀ ਮਾਰ ਪੈ ਜਾਣੀ ਹੈ ਸਾਨੂੰ।
ਪਾਣੀ ਹਾਂ। ਹੂੰ।
ਪਰ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਦੇ ਆ ਵੀ ਤੁਸੀਂ ਥੋੜਾ ਜਿਹਾ ਹਾਈ ਅਲਰਟ ਹੋਵੋ। ਜਦੋਂ ਦੇਖੋ ਜੀ ਇਹ ਜ਼ਿਆਦਾ ਬੰਨ ਦੇ ਕੋਲ ਚਲੇਗਾ, ਇਹਦਾ ਕੋਈ ਹੱਲ ਨਹੀਂ। ਜਿਵੇਂ ਬਾਈ ਨੇ ਕਿਹਾ ਜਿੰਦਾ ਪੀਰ ਆ, ਇਹ ਜਿੱਧਰ ਨੂੰ ਹੋ ਗਿਆ ਫਿਰ ਮੰਨਦਾ ਨਹੀਂ ਕਿਸੇ ਦੀ, ਚਾਹੇ ਜੋ ਮਰਜ਼ੀ ਅੱਗੇ ਖੜਾ ਹੋਵੇ।
ਹੂੰ।
ਇਹਨੇ ਤਾਂ ਬਾਈ ਆਪਦਾ ਲੈ ਜਾਣਾ ਸਭ ਕੁਝ।
ਦਿਖਾ ਹੀ ਦਿੱਤਾ ਜੀ, ਦਿਖਾ ਹੀ ਦਿੱਤਾ, ਸਾਰਾ ਕੁਝ ਦਿਖਾ ਹੀ ਦਿੱਤਾ, ਸਾਰਾ ਪੰਜਾਬ ਲਈ ਬੈਠਾ ਜੀ।
ਸਸਰਾਲੀ ਤੁਸੀਂ ਦੇਖ ਹੀ ਲਿਆ ਹੋਣਾ, ਜੋ ਇਹਦੇ ਅੱਗੇ ਆ ਗਿਆ ਸਾਰਾ ਪੰਜਾਬ 'ਚ ਹੀ ਇਸ ਟਾਈਮ ਮਾਰ ਆ।
ਬਿਲਕੁਲ।
ਠੀਕ ਹੈ ਨਾ ਜੀ?
ਜੋ ਮਾ- ਜੋ ਹਾਲਾਤ ਇਸ ਸਮੇਂ ਪੰਜਾਬ ਚੱਲਦੇ, ਕਿਸੇ ਤੋਂ ਲੁਕੇ ਨਹੀਂ ਇਸ ਸਮੇਂ ਵੀ ਕਿਸ ਪੱਧਰ ਦੇ ਪਾਣੀ ਵੀਹ ਵੀਹ ਫੁੱਟ ਜਿਹੜਾ ਕੀ ਹੈ
ਹਾਂ, ਸਹੀ ਗੱਲ ਹੈ ਜੀ। ਇਸ ਟਾਈਮ ਇੱਥੇ
ਮੈਂ ਕਿਹਾ ਬਾਈ ਜੀ ਗੁਰਦਾਸਪੁਰ
ਬਈ।
ਸਿਰਫ ਆ ਬਾਈ ਦੀ ਹਿੰਮਤ ਆ, ਉਦਣ ਦਾ ਲੱਗਿਆ ਤੁਸੀਂ ਕਹਿੰਦੇ ਵੀ ਚੈਕਿੰਗ ਨਹੀਂ ਕੀਤੀ।
ਹੂੰ।
ਹੁਣ ਦੇਖੋ ਜਿੰਨਾ ਵੀ ਇੱਥੇ ਕਾਸਾਬਾਦ ਜਾਂ ਬਹਾਦਰਕੇ ਦੀ ਇੰਡਸਟਰੀ ਦਾ ਬੰਦਾ ਆਉਂਦਾ, ਮੈਂ ਤੁਹਾਨੂੰ ਇੱਕ ਗੱਲ ਹੋਰ ਦੱਸ ਦਿੰਦਾ, ਲੇਬਰ ਵਾਲਾ ਉਹ ਠੋਕਰ ਦੇ ਉੱਤੇ ਚੜ੍ਹਦਾ ਜਾ ਕੇ ਪਤਾ ਕੀ ਕਹਿੰਦਾ, ਪਾਣੀ ਤਾਂ ਹੈ ਹੀ ਨਹੀਂ।
ਹੂੰ। ਅੱਛਾ।
ਪਾਣੀ ਅਸੀਂ ਵੀ ਮੰਨਦੇ ਹਾਂ, ਦੋ ਹਜ਼ਾਰ ਉੱਨੀ ਦੋ ਹਜ਼ਾਰ ਤੇਈ ਜਿਵੇਂ ਬਹਾਦਰਕੇ ਵਾਲੇ ਸਰਪੰਚ ਸਾਹਿਬ ਨੇ ਕਿਹਾ ਨਾ, ਬੰਨ ਦੇ ਉੱਤੇ ਸੀਗਾ, ਬਹੁਤ ਪਾਣੀ ਡਾਊਨ ਆ, ਪਰ ਮਾੜਾ ਚੀਜ਼ ਆ ਆ ਜਿਹੜੀ ਢਾਹ ਲੱਗਦੀ ਆ, ਪਾਣੀ ਦਾ ਬਹਾਵ ਤੇਜ਼ ਆ, ਜਿਹੜੀ ਢਾਹ ਲੱਗਦੀ ਆ, ਇਹ ਖੋਰ ਦਾ ਜਿਹੜਾ ਜੇ ਇਹ ਐ ਸਿੱਧਾ ਹੋ ਗਿਆ ਬਾਈ ਬੰਨ ਨੂੰ, ਅੱਗੇ ਇਹਦੇ ਅੱਗੇ ਕੁਝ ਨਹੀਂ ਰੁਕਣਾ, ਚਾਹੇ ਕੰਕਰੀਟ ਹੋਵੇ ਚਾਹੇ ਕੁਛ ਆ, ਰੁਕਣਾ ਹੀ ਨਹੀਂ ਇਹਦੇ ਅੱਗੇ।
ਹੂੰ। ਜਿਹੜਾ ਪਾਣੀ ਦਾ ਬਹਾਵ ਤੇਜ਼ ਆ। ਹੂੰ। ਬਿਲਕੁਲ।
ਸਸਰਾਲੀ ਵਿਖੇ ਅਠਾਰਾਂ ਕਿੱਲੇ ਪਾਪੂਰਾਂ ਦੀ ਜ਼ਮੀਨ ਸੀ, ਉਹ ਸਾਰੀ ਰੋੜ ਕੇ ਲਿਆ ਨਾ।
ਹੂੰ। ਹੂੰ।
ਸਾਰੀ ਰੋੜ ਕੇ ਲੈ ਗਿਆ ਜੀ ਉਹ।
ਕਿਉਂਕਿ ਇਹਦੇ ਇਹਦੇ ਮੂਹਰੇ ਕਿਸੇ ਦਾ ਜ਼ੋਰ ਨਹੀਂ ਜਿੱਥੇ ਤੱਕ ਮੈਂ ਕਹਾਂ,
ਆਦਮੀ ਨੇ ਤਾਂ
ਜ਼ੋਰ ਨਹੀਂ ਹੈਗਾ ਬਾਈ, ਨਹੀਂ ਇਹਦੇ ਮੂੰਹ।
ਕਿਉਂਕਿ ਪਾਣੀ ਦਾ ਬਹਾਵ ਕੁਝ ਇਸ ਪੱਧਰ ਤੇ ਤੇਜ਼ ਆ, ਪਿੱਛੋਂ ਜਿ- ਜਿਸ ਤਰੀਕੇ ਨਾਲ ਸੱਤਰ ਹਜ਼ਾਰ ਕਿਊਸਿਕ ਲਗਾਤਾਰ ਪਾਣੀ ਅ, ਦਰਿਆ- ਡੈਮ ਚੋਂ ਛੱਡਿਆ ਜਾ ਰਿਹਾ।
ਉਹ ਵੀ ਉਹ ਵੀ ਉਹ ਵੀ ਬਾਈ ਜੀ ਮੈਂ ਤੁਹਾਡੇ ਮਾਧਿਅਮ ਨਾਲ ਇੱਕ ਗੱਲ ਹੋਰ ਤੁਹਾਨੂੰ ਦੱਸ ਦਿੰਦਾ। ਸਾਡੇ ਅੱਜ ਬੜਾ ਤੁਸੀਂ ਸਾਰੇ ਵੀਰ ਦੇਖਦੇ ਹੋਣੇ ਆ ਵੀ ਫੇਸਬੁੱਕ ਤੇ ਜਾਂ ਵਾਇਰਲ ਹੋ ਰਹੀ ਹੈ ਇੱਕ ਵੀਡੀਓ, ਉਹ ਵੀ ਤੁਹਾਡੇ ਧਿਆਨ 'ਚ ਲਿਆਉਣ ਲੱਗਾ ਵੀ ਬੀ ਬੀ ਐਮ ਦਾ ਅੱਜ ਵੀਡੀਓ ਉੱਥੇ ਰਿਕਾਰਡਿੰਗ ਇੱਕ ਲੀਕ ਹੋਈ ਆ।
ਹੂੰ।
ਆਪਣਾ ਭਾਖੜਾ ਨਕਲ ਜਿਹੜਾ ਬੋਰਡ ਆ, ਅੰਦਰ ਬੈਠੇ ਉਹ ਗੱਲ ਕਰ ਰਹੇ ਆ ਆਪਸ ਦੇ ਵਿੱਚ, ਟੀਮ ਉਹਨਾਂ ਦੀ ਬੈਠੀ ਆ ਵੀ ਇੱਕੋ ਵਾਰੀ ਫੱਟੇ ਚੱਕ ਦੋ ਸਾਰੇ,
ਹੂੰ। ਅੱਛਾ।
ਵੀ ਨਾ ਰਹੂਗਾ ਬਾਂਸ ਨਾ ਵੱਜੂਗੀ ਬਾਂਸਰੀ।
ਹੂੰ।
ਵੀ ਉਹ ਪੰਜਾਬ ਨੂੰ ਇਹ ਸਮਝਦੇ ਪਏ ਵੀ ਇੱਕੋ ਵਾਰੀ ਚੱਕ ਕੇ ਸ਼ਾਇਦ।
ਖਤਮ ਕਰ
ਇਹ ਤਾਂ ਬਾਈ ਜੀ ਗੁਰੂ ਮਹਾਰਾਜ ਦੀ ਧਰਤੀ ਆ, ਅਸੀਂ ਤਾਂ ਜਿੱਥੇ ਮਰਜ਼ੀ ਹੋਵਾਂਗੇ ਫਿਰ ਉੱਠ ਪੈਣਾ, ਇੱਥੇ ਕੋਈ ਕਮੀ ਨਹੀਂ ਹੈਗੀ।
ਹੂੰ।
ਜਿਹੜਾ ਹੁਣ ਜਿੰਨਾ ਸੁਲਤਾਨਪੁਰ ਆਇਆ ਕਿਤੇ ਆਇਆ, ਇੱਕ ਰੁਪਈਆ ਪ੍ਰਸ਼ਾਸਨ ਨੇ ਦਿੱਤਾ ਹੋਵੇ ਕਹਿ ਦਿਓ ਬਾਈ ਜੀ।
ਹੂੰ। ਬਿਲਕੁਲ।
ਇਹ ਤਾਂ ਇੰਨੀ ਦੁਨੀਆ, ਸਾਡੇ ਪੰਜਾਬੀ ਭਰਾ ਇੰਨੇ ਕੁ ਮੰਨ ਲਓ ਸੇਵਾ 'ਚ ਨੇ ਨਾ, ਉਹ ਕੁਝ ਵੀ ਨਹੀਂ ਅਣਥੱਕ ਲਾ ਰਹੇ ਉੱਥੇ ਪੈਸਾ।
ਉਹਦਾ ਐਲਾਨ ਹੀ ਆ।
ਬਈ ਇੱਕ ਗੱਲ ਮੈਂ ਤੁਹਾਡੀ ਇਸੇ ਦੇ ਨਾਲ ਕਰਨੀ ਚਾਹੂੰਗਾ, ਇਹ ਤਾਂ ਹਾਲੇ ਆਪਣੇ ਸਿਰਫ ਪੰਜਾਬ ਦੇ ਵੀਰ ਨੇ ਜਿਹੜੇ ਸੇਵਾ ਕਰਦੇ, ਹਾਲੇ ਤਾਂ ਆਪਣੇ ਬਾਹਰ ਵਾਲੇ ਵੀਰਾਂ ਨੂੰ ਸੱਦਾ ਨਹੀਂ ਪਹੁੰਚਿਆ ਵੀ ਤੁਸ ਜੇ ਉਹਨਾਂ ਨੂੰ ਸੱਦਾ ਪਹੁੰਚੇ ਤੇ ਭਾਵੇਂ ਪੰਜਾਬ ਦੇ ਵਿੱਚ ਚਿਪਸਾਂ ਦੀ ਰੋਡ ਪਵਾ ਦਿਓ ਇੱਥੇ।
ਹਜੇ ਸੱਦਾ ਨਹੀਂ ਬਾਈ ਪਹੁੰਚਿਆ। ਬਾਈ ਉਹ ਸਾਰੇ ਐਨ ਆਰ ਆਈ ਭਰਾਵਾਂ ਨਾਲ ਗੱਲ ਹੁੰਦੀ ਪਈ ਆ, ਸਾਨੂੰ ਵੀ ਫੋਨ ਆਉਂਦਾ ਬਾਈ ਜੀ ਤੁਸੀਂ ਉੱਥੇ ਨਹੀਂ ਗਏ।
ਹੂੰ ਹੂੰ
ਬਾਈ ਅੱਜ ਉੱਥੇ ਜਾਣ ਦਾ ਕੋਈ ਫਾਇਦਾ ਨਹੀਂ, ਰੱਜੇ ਦੇ ਮੂੰਹ 'ਚ ਜਿੰਨਾ ਮਰਜ਼ੀ ਪਾਈ ਚੱਲੋ ਰਾਸ਼ਨ ਪਾਣੀ ਸਭ।
ਹੂੰ
ਬਾਈ ਜੀ ਜਦੋਂ ਇਹਨੇ ਘਟਣਾ ਨਾ ਤੇ ਰੋੜਾਂ ਟੁੱਟੀਆਂ, ਉਦੋਂ ਬਾਅਦ ਨੁਕਸਾਨ ਹੋਣਾ ਜਿਹੜਾ, ਜਿਹੜੇ ਜ਼ਮੀਨਾਂ ਜਾਂ ਮੰਨ ਲਓ ਅਸੀਂ ਹੁਣ ਜ਼ਮੀਨ ਵਾਹੁੰਦੇ ਆ ਬਾਈ ਜੀ, ਜਦੋਂ ਉਹਦੇ ਉੱਤੇ ਪੰਜ ਪੰਜ ਫੁੱਟ ਰੇਤਾ ਚੜ ਗਿਆ ਨਾ, ਉਹਦਾ ਕੋਈ ਹੱਲ ਨਹੀਂ।
ਬਿਲਕੁਲ ਬਿਲਕੁਲ ਹੂੰ ਕੋਈ ਹੱਲ ਨਹੀਂ, ਬਿਲਕੁਲ।
ਅਸਲ ਸੇਵਾ ਉੱਥੇ ਚੱਲਣੀ ਆ, ਡੀਜ਼ਲ ਉੱਥੇ ਅਣਥੱਕ ਲੱਗਣਾ।
ਜਦੋਂ ਉਹਨੂੰ ਹਾਂ
ਮੈਂ ਕਹਿੰਦਾ ਜੀ ਜਿੰਨਾ ਮਰਜ਼ੀ ਕਹਿ ਦੋਗੇ ਉਨਾ ਹੀ ਪਾਈਪਲਾਈਨਾਂ ਨਾਲ ਹੀ ਚੱਲਣਾ ਉੱਥੇ ਕੰਮ, ਸੇਵਾ ਉਦੋਂ ਚੱਲਣੀ ਆ।
ਹੂੰ
ਸਾਰੇ ਭਰਾਵਾਂ ਨੂੰ ਚਲੋ ਬੇਨਤੀ ਵੀ ਆ ਸਾਡੀ ਵੀ ਅੱਜ ਜਾਣਾ ਠੀਕ ਆ, ਰਾਸ਼ਨ ਪਾਣੀ ਉੱਥੇ ਪੂਰਾ ਆ, ਸਾਡੇ ਵੱਲੋਂ ਹਜੇ ਕੋਈ ਸੇਵਾ ਨਹੀਂ ਗਈ। ਅਸੀਂ ਸਿਰਫ ਜਾਣਾ ਉਦੋਂ ਹੀ ਜਾਣਾ ਜਦੋਂ ਉਹਨਾਂ ਦਾ ਪਾਣੀ ਲੱਥਿਆ, ਉਦੋਂ ਅਸੀਂ ਜਿਵੇਂ ਇੱਥੇ ਸੇਵਾ ਕਰਦੇ ਹਾਂ ਉਵੇਂ ਉੱਥੇ ਕਰਕੇ ਆਉਣੀ। ਅਸੀਂ ਆਪਦੇ ਭਰਾਵਾਂ ਨਾਲ ਖੜੇ ਆ, ਉਹ ਸਾਡੇ ਨਾਲ ਖੜੇ ਆ।
ਖੜੇ ਹੂੰ
ਅੱਜ ਵੀ ਸਾਨੂੰ ਫਲੋਰੋਂ ਮਦਦ ਆਈ ਆ ਜੀ, ਦੋ ਟਰਾਲੀਆਂ ਲਾ ਕੇ ਗਏ ਮੁੰਡੇ ਡੇਹਲੋਂ ਦੇ ਕੋਲ, ਦੋਰਾਹੇ ਦੇ ਕੋਲ ਮੁੰਡਿਆਂ ਦੀ ਪੱਕੀ ਸੇਵਾ ਲੱਗੀ ਆ ਜੀ, ਜਮਾਲਪੁਰ ਲਿਆ ਕੇ ਟਰਾਲੀਆਂ ਲਾ ਰਹੇ ਆ।
ਹੂੰ ਅਹ ਮਿੱਟੀ ਦੇ, ਅੱਛਾ, ਭਰੇ ਭਰਾਏ ਇਕੱਲੇ ਹੀ।
ਅਰੇ ਥੈਲੇ ਭਰੇ ਭਰਾਏ, ਭਰੇ ਭਰਾਏ ਬਾਈ ਜੀ, ਉਹ ਕਿੰਨੀ ਮਿਹਨਤ ਹੋਊਗੀ। ਉਹ ਥੈਲੇ ਪਹਿਲਾਂ ਘਰੋਂ ਭਰਦੇ ਆ, ਫਿਰ ਟਰਾਲੀ ਭਰਦੇ ਆ, ਫਿਰ ਜੈਕ ਚੱਕਦੇ ਆ ਇੱਥੇ ਆ ਕੇ।
ਹੂੰ।
ਲੰਗਰ ਦਾ ਤਾਂ ਪਤਾ ਹੀ ਕੋਈ ਨਹੀਂ। ਇੰਨੀ ਕੁ ਸਾਡੇ ਨਾਲ ਸਾਥ ਆਪਦਾ ਭਾਈਚਾਰਾ ਸਾਡਾ ਖੜਾ।